ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਹੋ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੋਰ ਜੀ, ਚਾਹ ਲੱਗੀ ਜੀ ਬਣਨ। ਤੇ ਚਾਹ ਬਣਾਉਂਦੀ ਬਣਾਉਂਦੀ ਮੈਂ ਸੋਚਿਆ ਚਲੋ ਕਰਦੇ ਹਾਂ ਗੱਲਬਾਤ ਅੱਜ ਆਪਣੀਆਂ ਭੈਣਾਂ ਨਾਲ। ਤੇ ਸਬਸਕ੍ਰਾਈਬ ਜਿਨ੍ਹਾਂ ਨੇ ਕੀਤਾ, ਬਹੁਤ ਉਹਨਾਂ ਦੀ ਮਿਹਰਬਾਨੀ, ਬਹੁਤ thank you. ਤੇ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਦਾ ਵੀ thank you. ਤੇ ਅੱਜ ਬਣਨਗੇ ਕੱਦੂ। ਤੇ ਸੱਚ ਆਪਣਾ ਸਾਡਾ ਦੇਸ਼ ਆਜ਼ਾਦ ਹੋਇਆ ਸੀ ਸੱਚ ਅੱਜ, ਉਹ ਸਾਰਿਆਂ ਨੂੰ ਬਹੁਤ ਮੁਬਾਰਕਾਂ। ਬਟ ਅਸੀਂ ਤੇ ਗੁਲਾਮ ਹੀ ਆ ਵੈਸੇ, ਦਿਮਾਗ ਦੇ ਗੁਲਾਮ ਹੀ ਅਸੀਂ, ਵੈਸੇ ਨਹੀਂ ਗੁਲਾਮ। ਦਿਮਾਗ ਸਾਡਾ ਗੁਲਾਮ ਹੈ। ਜਿਵੇਂ ਹੁਣ ਪੜ੍ਹ ਲਿਖ ਕੇ ਵੀ ਅਸੀਂ ਗੁਲਾਮੀ ਕਰਦੇ ਹਾਂ। ਅੱਛਾ, ਇੱਕ ਸਾਰੇ ਜਣੇ ਇੱਕ ਗੱਲ ਦੱਸੋ ਕਿ ਬਈ ਜਿਹੜਾ ਜੈਸੀਕਾ ਵਾਲੀ ਨਿਊਜ਼ ਚੱਲਦੀ ਪਈ, ਉਹ ਸਹੀ ਆ ਕਿ ਕੀ ਹੈਗਾ ਵਾ, ਹਨਾ? ਉਹਦੇ ਬਾਰੇ ਵੇਖੋ, AI ਕਿੰਨੀ ਖਤਰਨਾਕ ਹੋ ਗਈ ਹੈ ਅੱਜ ਕੱਲ੍ਹ ਕਿ ਸਾਰੇ ਜਣੇ ਉਸ ਚੀਜ਼ ਤੇ ਯਕੀਨ ਕਰਦੇ ਪਏ ਨੇ ਕਿ ਉਹ ਨਿਊਜ਼ ਸੱਚ ਹੈ, ਜਦ ਕਿ ਆਪ ਫੇਸਬੁੱਕ ਨੇ ਐਂਡ ਗੂਗਲ ਨੇ ਕਿਹਾ ਕਿ ਬਈ ਇਹ ਨਿਊਜ਼ ਫੇਕ ਹੈਗੀ ਆ। ਇੱਕ ਮੈਨੂੰ ਆਵਾਜ਼ ਆਉਂਦੀ ਪਈ ਹੈ, ਮੈਨੂੰ ਕੋਈ ਬੁਲਾਉਂਦਾ ਪਿਆ ਹੈ, ਕਰਦੇ ਗੱਲਬਾਤ ਆਪਾਂ। ਹਾਂਜੀ, ਤੇ AI is very dangerous, you know ਨਾ, ਕਿ ਜਿੱਦਾਂ ਕੋਈ ਵੀ ਚੀਜ਼ ਜਿਹੜੀ ਟੈਕਨੋਲੋਜੀ ਉਹ ਜੇਕਰ ਵਧੀਆ ਵਾ ਸਾਡੇ ਲਈ, ਬਟ ਉਹ ਸਾਡੇ ਲਈ ਬੈਡ ਵੀ ਆ। ਤੇ ਅੱਜ ਨਾ ਮੈਂ ਆਪਣੇ ਫੋਨ ਤੋਂ ਹੀ ਸ਼ੂਟ ਕਰੂੰਗੀ ਵਲੌਗ। ਇਹ ਫਿਲਹਾਲ ਮੇਰੇ ਹਸਬੈਂਡ ਦਾ ਫੋਨ ਹੈ, ਉਹ ਮੈਨੂੰ ਅਲਾਉ ਨਹੀਂ ਕਰਦੇ ਵੈਸੇ ਫੋਨ ਜ਼ਿਆਦਾ, ਪਰ ਫਿਰ ਵੀ ਮੈਂ ਉਹਨਾਂ ਦਾ ਫੋਨ ਯੂਜ਼ ਕਰਦੀ ਪਈ ਹਾਂ। ਤੇ ਵੇਟ ਲੋਸ ਕਰਨ ਦੀਆਂ ਅੱਜ ਨਾ ਗੱਲਾਂ ਕਰਨੀਆਂ ਆਪਾਂ ਬੈਠ ਕੇ, ਕਰਦੀ ਮੈਂ ਬੈਠ ਕੇ ਆਪਣੇ ਫੋਨ ਤੋਂ ਗੱਲਬਾਤ। ਤੇ ਇੱਕ ਤਾਂ ਕੀੜੀਆਂ ਜਿਹੜੀਆਂ ਨੇ, ਕੀੜੀਆਂ, ਇਹਨਾਂ ਨੇ ਬੜੀ ਜਾਨ ਖਾਧੀ ਹੈ। ਵੈਸੇ ਕਹਿੰਦੇ ਕੀੜੀਆਂ ਘਰੇ ਹੋਣੀਆਂ ਚੰਗੀਆਂ ਹੁੰਦੀਆਂ ਨੇ, ਪੈਸਾ ਆਉਂਦਾ, ਪਰ ਇੰਨਾ ਵੀ ਨਹੀਂ ਪੈਸਾ ਚਾਹੀਦਾ ਕਿ ਮਤਲਬ ਕੀੜੀਆਂ ਨੇ ਜੀਣਾ ਹੀ ਹਰਾਮ ਕੀਤਾ ਮੇਰਾ। ਪਤਾ ਨਹੀਂ ਕਿੱਥੋਂ ਆਈ ਜਾਂਦੀਆਂ, ਮੈਨੂੰ ਕੋਈ ਚੀਜ਼ ਵੀ ਕੱਟ ਕੇ ਵਿੱਚ ਪਾਉਣ ਨਹੀਂ ਦੇਣ ਦੀਆਂ। ਕਿੰਨੀਆਂ ਬਦਤਮੀਜ਼ਾਂ ਵਿੱਚ ਡਿੱਗੀਆਂ ਪਈਆਂ ਨੇ। ਹੁਣ ਮੈਂ ਦੱਸ ਕੀ ਕਰਾਂ? ਉਹ ਹੋ ਬਹੁਤ ਜ਼ਿਆਦਾ ਕੀੜੀਆਂ। ਹੁਣ ਇਹਨੂੰ ਮੈਂ ਸਾਫ਼ ਕਰਕੇ ਪਾਵਾਂ ਪਹਿਲਾਂ। ਫਰਿੱਜ ਸਾਫ਼ ਕਰਨ ਵਾਲੀ ਹੋਈ ਮੇਰੀ ਵੈਸੇ। ਦੇਖੋ ਫਰਿੱਜ, ਇਹ ਪ੍ਰਸ਼ਾਦ ਪਿਆ ਬਾਬਾ ਜੀ ਦਾ। ਤੇ ਫਰਿੱਜ ਵੀ ਸਾਫ਼ ਕਰਨ ਵਾਲੀ ਹੋਈ ਹੈ। ਇਹਦੇ ਪਿੱਛੇ ਰੀਜ਼ਨ ਇਹ ਹੈ ਕਿ ਮੈਨੂੰ ਨਾ ਕੰਮ ਬਹੁਤ ਜ਼ਿਆਦਾ ਪੈਂਦਾ ਪਿਆ ਅੱਜ ਕੱਲ੍ਹ।
ਤੇ ਮੇਰੇ ਕੈਮਰੇ ਦਾ ਐਂਗਲ ਵੀ ਕਿਸੇ ਵੇਲੇ ਘੁੰਮਦਾ ਪਿਆ ਹੈ, ਮੈਨੂੰ ਨਹੀਂ ਪਤਾ। ਮੈਂ ਕੰਮ ਵੈਸੇ ਬਹੁਤਾ, ਮਤਲਬ ਜਿੱਦਾਂ ਹੁਣ ਮੈਂ ਦਹੀਂ ਵੀ ਹੁਣੇ ਜਮਾ ਲੈਣਾ ਵਾ ਕਿ ਮੈਨੂੰ ਰਾਤ ਨੂੰ ਤਾਂ ਮੰਮੀ ਦੇ ਗੋਡੇ ਦੇ ਆਪਰੇਸ਼ਨ ਕਰਾਉਣ ਤੋਂ ਬਾਅਦ ਨਾ ਮੈਨੂੰ ਕੰਮ ਬਹੁਤ ਪੈ ਗਿਆ। ਤੇ ਹੁਣ ਆਪਾਂ ਇੱਥੋਂ ਚਾਹ ਵੈਸੇ ਮੇਰੀ ਰਿੱਝ ਗਈ ਹੈ, ਆਪਾਂ ਨਾ ਬੈਠ ਕੇ ਮੈਂ ਕਰਦੀ ਗੱਲਬਾਤ ਤੁਹਾਡੇ ਨਾਲ ਚਾਹ ਬਣਾ ਕੇ। ਜੀ, ਚਾਹ ਸਾਡੀ ਰੈਡੀ ਹੋ ਰਹੀ ਹੈ। ਇਹ ਵੀ ਮੈਨੂੰ ਬੁਲਾ ਰਹੇ ਨੇ ਕਿ ਸਾਨੂੰ ਬਣਾ। ਤੇ ਅਮਰੂਦ ਪਹਿਲਾਂ ਕੱਟ ਕੇ ਖਾਣ ਲੱਗੇ ਸੀ, ਪਰ ਚਾਹ ਦਾ ਜਿਹੜਾ ਮਸਲਾ ਨਾ, ਉਹ ਚਾਹ ਹੀ ਆ, ਹੈ ਨਾ, ਚਾਹ ਦੇ ਬਿਨਾਂ ਗੁਜ਼ਾਰਾ ਨਹੀਂ। ਜਿੱਦਾਂ ਹੁਣ ਥੋੜ੍ਹਾ ਲੇਟ ਕੇ ਉੱਠੇ ਸੀ ਤੇ ਮਤਲਬ ਹੋਸ਼ ਹੀ ਨਹੀਂ ਆਉਣੀ, ਮੈਨੂੰ ਤੇ ਹੋਸ਼ ਨਹੀਂ ਆਉਣੀ ਬਿਲਕੁਲ ਚਾਹ ਤੋਂ ਬਿਨਾਂ। ਮੈਂ ਚਾਹ ਪੀਊਂਗੀ, ਕੋਈ ਵੀ ਚੀਜ਼ ਮੈਂ ਕੈਂਸਲ ਕਰ ਸਕਦੀ ਚਾਹ ਤੇ, ਮਤਲਬ ਚਾਹ ਇੱਕ ਬੰਨੇ ਹੋਊਗੀ ਤੇ ਇੱਕ ਬੰਨੇ ਕੋਈ ਹੋਰ ਚੀਜ਼ ਹੋਊਗੀ, ਮੈਂ ਚਾਹ ਫੜੂੰਗੀ। ਤੇ ਕੱਲ੍ਹ ਦਾ ਵਲੋਗ ਮੈਂ ਇਹਦੇ ਵਿੱਚ ਹੀ ਐਡ ਕਰੂੰਗੀ। ਕੱਲ੍ਹ ਅਸੀਂ ਗਏ ਸੀ ਮੂਵੀ ਵੇਖਣ ਤੇ ਇਹ ਮੈਨੂੰ ਬਹੁਤ ਲੱਗਦਾ ਪਿਆ ਕਿ ਮੈਨੂੰ ਇਹ ਜਲਦੀ ਤੋਂ ਜਲਦੀ ਇਹਨੂੰ ਸਫਾਈ ਇਹਦੀ ਕਰਨੀ ਚਾਹੀਦੀ ਆ। ਬਾਰ ਬਾਰ ਇੱਥੇ ਮੇਰਾ ਪਤਾ ਨਹੀਂ ਕਿਉਂ ਧਿਆਨ ਜਾਂਦਾ, ਕਿਉਂ ਹੱਥ ਜਾਂਦਾ। ਸੱਚੀ ਹੁਣ ਮੈਂ ਬ੍ਰੈਡ ਫੜਨਾ ਸੀ ਤੇ ਮੈਂ ਫੜ ਨਹੀਂ ਹੋਇਆ, ਫੇਰ ਖੋਲ੍ਹਤਾ ਹੀ। ਤੇ ਚਾਹ is going to be ready. ਚਾਹਾਂ ਰੈਡੀ ਨੇ। ਤੁਹਾਡੀ ਚਾਹ ਵੀ ਉੱਥੇ ਪਈ ਆ, ਲਿਆ ਦਿੰਨੀ ਮੈਂ, ਸ਼ਾਇਦ ਤੁਸੀਂ ਆਪਣੇ ਆਪ ਲੈ ਹੀ ਲਓ। This is my room. Room ਮੈਂ ਆਪਣਾ ਹਮੇਸ਼ਾ ਚੇਅਰ ਜਿਹੜੀ ਉਹ ਮੇਰੀ ਪੱਕੀ ਹੈ ਇੱਕ ਇਹਦੇ ਵਿੱਚ। ਚੇਅਰ ਦੇ ਉੱਤੇ ਆਪਣੇ ਕੋਲ ਇੱਥੇ ਕੱਪੜੇ ਖਿਲਰੇ ਰਹਿੰਦੇ ਜਿਹੜੇ ਕਿ ਜਗਬੀਰ ਸਿੱਧੂ ਨੇ ਖਿਲਾਰੇ। ਉਹ ਮੇਰਾ ਘੜਾ ਪਿਆ ਜਿਹੜਾ ਮੈਂ ਪਾਣੀ ਪੀਂਦੀ ਹਮੇਸ਼ਾ, ਤੇ ਉਹੀ ਘੜੇ ਵਾਲਾ ਪਾਣੀ ਯੂਜ਼ ਕਰੀਦਾ। ਚਲੋ ਆਪਾਂ ਚਾਹ ਪੀ ਕੇ ਕਰਦੇ ਹਾਂ ਗੱਲਬਾਤ। ਹਾਂਜੀ ਜੀ, ਇਹ ਪਾਰਸਲ ਓਪਨ ਹੁੰਦਾ ਪਿਆ ਹੈ ਸ਼ੈਂਪੂ ਦਾ, ਜਿਹੜਾ ਮੈਂ ਔਨਲਾਈਨ ਮੰਗਵਾਇਆ ਹੇਅਰ ਫਾਲ ਲਈ। ਇਹ ਅਦੂਨਾ ਕੰਪਨੀ ਦਾ ਹੈ ਔਰ ਇਹਦੇ ਵਿੱਚ ਆਮਲਾ ਮਿਕਸ ਮੇਬੀ ਹੋਵੇ ਕੁਛ, ਮੇਬੀ ਸ਼ਾਇਦ ਇਹ ਥੋੜ੍ਹੀ ਹੈਲਪ ਕਰੇ। ਵੈਸੇ ਮੈਂ ਇਹਨਾਂ ਦੇ ਪ੍ਰੋਡਕਟ ਅੱਗੇ ਵੀ ਯੂਜ਼ ਕਰਦੀ ਪਈ, ਵਧੀਆ ਹੈਗੇ, ਗੁੱਡ ਸਮੈਲ ਹੁੰਦੀ ਹੈ। Let's see ਕਿ ਹੁਣ ਕੀ ਰਿਜ਼ਲਟ ਮਿਲਦੇ ਨੇ ਇਹ ਤੋਂ ਮੈਨੂੰ। ਇੱਕ ਪਹਿਲਾਂ ਮੈਂ tripod ਮੰਗਾਇਆ ਸੀ, ਹੈਗਾ ਤੇ ਉਹ 700 ਦਾ ਸੀ, ਬਟ ਉਹ ਸਹੀ ਨਹੀਂ ਸੀ ਹੈਗਾ, ਮਤਲਬ ਉਹਦਾ ਨੀਚੇ ਸਟੈਂਡ ਨਹੀਂ ਸੀ ਸਹੀ। ਔਰ this one is good, proper ਇਹਦਾ ਸਟੈਂਡ ਮਤਲਬ ਲੱਗ ਜਾਂਦਾ ਵਾ ਔਰ ਇਹ ਕਲੋਜ਼ ਵੀ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦਾ ਆਰਾਮ ਨਾਲ। ਔਰ ਇਹਦਾ ਜਿਹੜਾ ਸਟੈਂਡ ਹੈ ਨਾ ਜੀ, ਮਤਲਬ ਹਾਈਟ ਬਹੁਤ ਆ ਇਹਦੀ। ਹਾਈਟ ਉੱਪਰੋਂ ਖੋਲ੍ਹਿਓ, ਉੱਪਰ ਕਰਿਓ। ਹਾਂ, ਲੈਂਥ ਬਹੁਤ ਆ, ਹਾਂ, ਠੀਕ ਹੈ, ਗੁੱਡ। ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਕੱਲ੍ਹ ਵਾਲਾ ਵਲੋਗ ਵਿੱਚ ਐਡ ਕਰੂੰਗੀ। ਕੱਲ੍ਹ ਅਸੀਂ ਅਲਫਾ 1 ਗਏ ਸੀ ਮੂਵੀ ਵੇਖਣ, ਵਾਰ 2। ਤੇ ਉਹ ਮੂਵੀ ਵੇਖਣ ਦਾ ਰੀਜ਼ਨ ਇਹ ਸੀ ਕਿ ਜਦੋਂ ਤੁਸੀਂ ਫਸਟ ਉਹਦਾ ਪਾਰਟ ਵੇਖਿਆ ਹੋਵੇ ਨਾ ਕਿਸੇ ਮੂਵੀ ਦਾ, ਤੇ ਫਿਰ ਸੀਕੁਅਲ ਵੇਖਣ ਦਾ ਵੀ ਇੱਕ ਅਲੱਗ ਹੀ ਮਜ਼ਾ ਆਉਂਦਾ। ਤੇ ਬਟ ਫਿਰ ਸਟੋਰੀ ਨਾਲ ਐਡ ਹੁੰਦੀ ਹੈ, ਪਤਾ ਲੱਗਦਾ ਕਿ ਫਸਟ ਵਿੱਚ ਕੀ ਸੀ, ਮਤਲਬ ਇੱਕ ਤੁਹਾਡਾ ਇਮੋਸ਼ਨ ਜਿਹਾ ਬਣਿਆ ਹੁੰਦਾ ਵਾ। ਤੇ ਇਹ ਮਾਲ ਮੈਂ ਸਪੈਸ਼ਲ ਇਸ ਲਈ ਚੂਜ਼ ਕਰਦੀ ਹੁੰਦੀ ਹਾਂ ਕਿ ਬਈ ਇਹ ਬਹੁਤ ਹੀ ਕੰਫਰਟੇਬਲ ਹੈ, ਤੁਹਾਨੂੰ ਸਭ ਕੁਛ ਓਪਨਲੀ ਵਿਜ਼ੀਬਲ ਹੁੰਦਾ ਵਾ। ਵੈਸੇ ਮੇਰੇ ਜਿੰਨੇ ਕੁ ਮਤਲਬ ਨੋਨ ਆ ਜਾਂ ਜਿਨ੍ਹਾਂ ਨੂੰ ਅੰਮ੍ਰਿਤਸਰ ਬਾਰੇ ਪਤਾ, ਉਹਨਾਂ ਨੂੰ ਪਤਾ ਹੋਊਗਾ ਕਿ ਟ੍ਰਿਲੀਅਮ ਮਾਲ ਵੀ ਹੈਗਾ ਵਾ, ਬਟ ਉਹ ਇੰਨਾ ਵਧੀਆ ਨਹੀਂ, ਗੰਦਗੀ ਜਿਹੀ ਬੜੀ ਆ।
ਔਰ I hate elevator. ਇਹਦੇ ਉੱਤੇ ਮੈਨੂੰ ਬਹੁਤ ਡਰ ਲੱਗਦਾ, ਬਟ ਜਗਵੀਰ ਸਿੱਧੂ ਦੀ ਆਦਤ ਹੈ ਕਿ ਉਹਨਾਂ ਨੇ ਜਾਣ ਬੁੱਝ ਕੇ ਮੈਨੂੰ ਇੱਥੇ ਹੀ ਲੈ ਕੇ ਜਾਣਾ। ਜੀ, ਮੂਵੀ ਦਾ ਸ਼ੋਅ ਹੈਗਾ ਸੀ 12, 12:30 ਦਾ ਔਰ ਆਪਾਂ ਆ ਗਏ ਹਾਂ 2 ਮਿੰਟ ਲੇਟ। ਤੇ ਹੁਣ ਆਪਾਂ ਚੱਲੇ ਥੀਏਟਰ। ਤਕਰੀਬਨ ਸਾਰੇ ਅੰਦਰ ਸ਼ਿਫਟ ਹੋ ਗਏ ਆ ਤੇ ਆਪਾਂ ਇਕੱਲੇ ਲੇਟ ਆ। ਚਲੋ ਚੱਲਦੇ ਅੰਦਰ, ਵੇਖਦੇ ਕੀ। ਕਿੱਧਰ ਜਾਣਾ ਆਪਾਂ? ਅੱਛਾ, 2 ਨੰਬਰ ਵਾਲੇ ਤੇ। ਓਕੇ, ਚਲੋ। ਹਾਂਜੀ, ਮੂਵੀ ਬਹੁਤ ਵਧੀਆ ਸੀ। ਮੂਵੀ ਵੇਖਣ ਤੋਂ ਬਾਅਦ ਅਸੀਂ ਸੋਚਿਆ ਥੋੜ੍ਹਾ ਘੁੰਮਦੇ ਹਾਂ, ਕੁਛ ਵੇਖਦੇ ਹਾਂ, ਜੇ ਕੁਛ ਪਸੰਦ ਆਇਆ ਸ਼ੋਪਿੰਗ ਕਰਦੇ ਹਾਂ। ਇੱਕ ਤੇ ਮੈਂ ਫੋਨ ਵੇਖਣਾ ਸੀ ਕਿ tripod ਵੀ ਵੇਖਣਾ ਸੀ, ਦੋਨੋਂ ਚੀਜ਼ਾਂ। ਤੇ ਇੱਥੇ ਤੇ ਚਲੋ ਆਪਾਂ ਥੋੜ੍ਹਾ ਵੇਖਦੇ ਪਏ ਸੀ ਡੈਕੋਰੇਸ਼ਨ ਦਾ ਸਮਾਨ, ਜਿਹੜਾ ਬਹੁਤ ਐਕਸਪੈਂਸਿਵ ਸੀ। ਹੈਗਾ ਬਹੁਤ ਸੋਹਣਾ ਸੀ, ਨੋ ਡਾਊਟ। ਅਲਫਾ ਵਨ ਵਿੱਚ ਹਮੇਸ਼ਾ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਅਕੋਰਡਿੰਗ ਟੂ ਤੁਹਾਡੇ ਚੋਇਸ, ਬਟ ਐਕਸਪੈਂਸਿਵ ਸੀ। ਤੇ ਕੋਈ ਐਵੇਂ ਮੈਂ ਕਹਾਂ, ਮੈਂ ਪੈਸੇ ਨੂੰ ਬਹੁਤ ਚੂਜ਼ੀ ਹਾਂ, ਮੈਂ ਪੈਸੇ ਨੂੰ ਲੈ ਕੇ, ਮੈਂ ਪੈਸਾ ਇੰਨਾ ਵੇਸਟ ਨਹੀਂ ਕਰਦੀ। ਤੇ ਚਲੋ ਥੋੜ੍ਹੇ ਸ਼ਾਰਟ ਲੈ ਲਏ ਆਪਣੇ ਲਈ ਕਿ ਬਈ ਚਲੋ ਮਤਲਬ ਐਡ ਕਰਾਂਗੇ ਵਿੱਚ ਵਲੋਗ ਦੇ। ਔਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਫੋਨ ਦੀ ਸਲਾਹ ਬਣਦੀ ਪਈ ਸੀ ਕਿ ਫੋਨ ਲਈਏ ਨਵਾਂ, ਕਿਉਂਕਿ ਮੇਰੇ ਕੋਲ ਆ ਓਲਡ ਹੋ ਗਿਆ ਫੋਨ। ਤੇ ਫਿਰ ਅਸੀਂ ਫੋਨ ਵਾਲੇ ਸ਼ੋਅਰੂਮ ਵਿੱਚ ਚਲੇ ਗਏ ਤੇ ਉਹਨਾਂ ਨੇ ਕਿਹਾ 18 ਨੂੰ ਹੋਣਾ ਵਾ ਲਾਂਚ ਤੇ ਫਿਰ 18 ਤਰੀਕ ਤੱਕ ਸਾਨੂੰ ਵੇਟ ਕਰਨੀ ਪੈਣੀ।
ਜੀ ਹਾਂਜੀ ਜੀ, ਟਾਈਮ ਹੋ ਗਿਆ ਸ਼ਾਮ ਦੇ ਨੀਅਰ ਅਬਾਊਟ 5 ਵੱਜ ਗਏ ਨੇ। ਹੁਣ ਲੱਗੇ ਸਬਜ਼ੀ ਬਣਾਉਣ। ਤੇ ਇਹ ਹੇਅਰ ਆਇਲ ਬਾਰੇ ਥੋੜ੍ਹਾ ਦੱਸਿਓ ਕਿ ਕਿਸੇ ਨੇ ਯੂਜ਼ ਕੀਤਾ ਹੋਵੇ। ਮੈਂ ਮੰਗਵਾਇਆ ਔਨਲਾਈਨ, ਵੇਖਦੇ ਹਾਂ ਇਹਦਾ ਰਿਜ਼ਲਟ। ਤੇ ਬਟ ਜੇਕਰ ਕਿਸੇ ਨੇ ਯੂਜ਼ ਕੀਤਾ ਹੋਵੇ ਹੇਅਰ ਫਾਲ ਦੇ ਕਰਕੇ ਤੇ ਦੇਖਿਓ, ਦੱਸਣਾ ਕਿ ਬਈ ਸਹੀ ਸੀ ਰਿਜ਼ਲਟ ਇਹਦਾ ਜਾਂ ਕਿੱਦਾਂ। ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਵਿੱਚ। Thank you for watching, keep supporting.